ਲਾਹੌਰ ਪਹੁੰਚ ਕੇ ਚੰਦੂ ਨੇ ਬਾਬਾ ਪ੍ਰਿਥੀ ਚੰਦ ਨੂੰ ਕੋਠਾ ਗੁਰੂ ਇੱਕ ਆਦਮੀ ਭੇਜਿਆ ਕਿ ਬਾਦਸ਼ਾਹ ਪਾਸ ਆਣ ਕੇ ਆਪਣੀ ਗੱਲ ਦੱਸੋ, ਜੇ ਤੁਹਾਡਾ ਹੱਕ ਬਣੇਗਾ ਤਾਂ ਬਾਦਸ਼ਾਹ ਗੁਰਿਆਈ ਤੁਹਾਨੂੰ ਦੇ ਦੇਵੇਗਾ ਅਤੇ ਹੋਰ ਵੀ ਜੋ ਤੁਹਾਡੀ ਭਰਾਵਾਂ ਵਾਲੀ ਗੱਲ ਕੋਈ ਝਗੜੇ ਵਾਲੀ ਹੋਵੇਗੀ ਤਾਂ ਤੁਹਾਡਾ ਨਿਆਂ ਕਰਵਾਇਆ ਜਾਵੇਗਾ। ਇਹ ਸੁਨੇਹਾ ਪੜ੍ਹ ਸੁਣ ਕੇ ਪ੍ਰਿਥੀ ਚੰਦ ਜੀ ਤਿਆਰ ਹੋ ਕੇ ਕੁਝ ਆਪਣੇ ਸਿੱਖ ਸੇਵਕਾਂ ਨਾਲ ਹੇਹਰ ਪਿੰਡ ਆਪਣੀ ਜਾਗੀਰ ਵਿੱਚ ਆਣ ਠਹਿਰੇ। ਦੋ ਤਿੰਨ ਦਿਨ ਆਪਣੀ ਜਗੀਰ ਦਾ ਹਿਸਾਬ ਕਰਦੇ ਰਹੇ। ਚੌਥੇ ਦਿਨ ਸਵੇਰੇ ਉੱਠ ਕੇ ਬਾਦਸ਼ਾਹ ਪਾਸ ਲਾਹੌਰ ਜਾਣ ਦੀ ਤਿਆਰੀ ਸੀ ਕਿ ਰਾਤ ਨੂੰ ਬਾਬਾ ਜੀ ਨੂੰ ਹੈਜ਼ਾ ਹੋ ਗਿਆ, ਜਿਸ ਨਾਲ ਆਪ ਜੀ ਦਾ ਦੇਹਾਂਤ ਹੋ ਗਿਆ ਤੇ ਪਰਲੋਕ ਗਮਨ ਕਰ ਗਏ। ਬਾਬਾ ਪ੍ਰਿਥੀ ਚੰਦ ਜੀ ਦਾ ਜਨਮ ਅੱਸੂ ਦੀ ਸੱਤ ਸੰਮਤ ਸੋਲਾਂ ਸੌ ਪੰਜ ਬਿਕਰਮੀ ਨੂੰ ਹੋਇਆ ਅਤੇ ਦੇਹਾਂਤ ਸੰਮਤ ਸੋਲਾਂ ਸੌ ਤਰੇਹਠ ਮਹੀਨਾ ਵਿਸਾਖ ਵਿੱਚ ਹੋਇਆ। ਜਦ ਇਹ ਗੱਲ ਚੰਦੂ ਨੇ ਸੁਣੀ ਕਿ ਪ੍ਰਿਥੀ ਚੰਦ ਦਾ ਦੇਹਾਂਤ ਹੋ ਗਿਆ ਹੈ ਤਾਂ ਉਸਨੇ ਬੜਾ ਦੁੱਖ ਮਨਾਇਆ। ਉਪਰੰਤ ਚੰਦੂ ਨੇ ਬਾਬਾ ਪ੍ਰਿਥੀ ਚੰਦ ਜੀ ਦੀ ਕਿਰਿਆ ਉੱਤੇ ਮਿਹਰਬਾਨ ਨੂੰ ਪੱਗ ਵਜੋਂ ਬਾਦਸ਼ਾਹ ਪਾਸੋਂ ਸਿਰੋਪਾਉ ਭਿਜਵਾਇਆ। ਇੱਕ ਦਿਨ ਆਪਣੀ ਮੌਜ ਵਿੱਚ ਬੈਠੇ ਹੋਏ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਸੇਵਕ ਕਮਲੀਏ ਨੂੰ ਕਿਹਾ ਕਿ ਅੰਮ੍ਰਿਤਸਰ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪੰਜ ਸੌ ਰੁਪਇਆ ਸਾਡੀ ਭੇਟਾ ਜੋ ਆਪ ਜੀ ਹਰ ਸਾਲ ਪਿੱਛੋਂ ਸਾਨੂੰ ਦਿੰਦੇ ਹਨ ਅਤੇ ਪੰਜ ਸੌ ਰੁਪਇਆ ਸ੍ਰੀ ਹਰਗੋਬਿੰਦ ਜੀ ਦੇ ਵਿਆਹ ਦੀ ਖੁਸ਼ੀ ਦਾ ਅਤੇ ਇੱਕ ਚੰਗਾ ਘੋੜਾ ਲੈ ਕੇ ਛੇਤੀ ਆਵੋ। ਜਦ ਭਾਈ ਕਮਲੀਆ ਨੇ ਅੰਮ੍ਰਿਤਸਰ ਆਣ ਕੇ ਬਾਬਾ ਜੀ ਦਾ ਇਹ ਸੁਨੇਹਾ ਦਿੱਤਾ ਤਾਂ ਗੁਰੂ ਜੀ ਨੇ ਤੁਰੰਤ ਹੀ ਇੱਕ ਹਜ਼ਾਰ ਰੁਪਇਆ ਤੇ ਇੱਕ ਚੰਗਾ ਘੋੜਾ ਦੇ ਕੇ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਸਾਡੇ ਸਦਾ ਹੀ ਪੂਜਣਯੋਗ ਹਨ, ਅਸੀਂ ਉਹਨਾਂ ਦੀ ਆਗਿਆ ਨਹੀਂ ਮੋੜ ਸਕਦੇ। ਦੂਸਰੇ ਦਿਨ ਗੁਰੂ ਜੀ ਨੇ ਕਮਲੀਏ ਨਾਲ ਆਪਣਾ ਇੱਕ ਸਿੱਖ ਭੇਜ ਕੇ ਘੋੜਾ ਤੇ ਹਜ਼ਾਰ ਰੁਪਇਆ ਬਾਬਾ ਜੀ ਪਾਸ ਡੇਰੇ ਬਾਬੇ ਨਾਨਕ ਭੇਜ ਦਿੱਤਾ, ਜਿਸ ਨੂੰ ਵੇਖ ਕੇ ਅਤੇ ਕਮਲੀਏ ਪਾਸੋਂ ਗੁਰੂ ਜੀ ਦੇ ਸਤਿਕਾਰ ਕਰਨ ਦੀ ਗੱਲ ਸੁਣ ਕੇ ਬੜੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਗੁਰੂ ਘਰ ਵਿੱਚ ਧਨ ਅਤੇ ਘੋੜੇ ਸਦਾ ਹੀ ਵੱਧਦੇ ਰਹਿਣਗੇ।
ਸ੍ਰੀ ਗੁਰੂ ਅਰਜਨ ਦੇਵ ਜੀ ਤਰਨ ਤਾਰਨ ਟਿਕੇ ਹੋਏ ਸਨ। ਮਸੰਦ ਨਿੱਤ ਪ੍ਰਤੀ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਆਉਂਦੇ ਸਨ। ਜਹਾਂਗੀਰ ਨੇ ਆਪਣੇ ਸ਼ਹਿਜ਼ਾਦੇ ਖੁਸਰੋ ਨਾਲ ਗੁੱਸੇ ਹੋ ਕੇ ਸਾਰੇ ਦੇਸ਼ ਵਿੱਚ ਹੁਕਮ ਕਰ ਦਿੱਤਾ ਸੀ ਕਿ ਇਸ ਦੇ ਨਾਲ ਕੋਈ ਮੇਲ ਮਿਲਾਪ ਨਾ ਕਰੇ ਅਤੇ ਨਾ ਹੀ ਇਸ ਨੂੰ ਕੋਈ ਸ਼ਹਿਜ਼ਾਦਾ ਜਾਣ ਕੇ ਸਨਮਾਨ ਦੇਵੇ। ਇਸ ਦੀ ਕਿਸੇ ਪ੍ਰਕਾਰ ਦੀ ਜਿਹੜਾ ਕੋਈ ਸਹਾਇਤਾ ਕਰੇਗਾ, ਉਹ ਰਾਜਦੰਡ ਦਾ ਭਾਗੀ ਹੋਵੇਗਾ। ਖੁਸਰੋ ਆਪਣੇ ਪਿਤਾ ਦੇ ਇਸ ਹੁਕਮ ਕਰਕੇ ਦਿੱਲੀ ਤੋਂ ਕੁਝ ਆਦਮੀਆਂ ਨਾਲ ਨਿਕਲ ਤੁਰਿਆ। ਇਹ ਕਾਬਲ ਨੂੰ ਜਾਣ ਵਾਸਤੇ ਜਦ ਗੋਇੰਦਵਾਲ ਤੋਂ ਲੰਘ ਕੇ ਤਰਨ ਤਾਰਨ ਪਾਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਵਾਲੇ ਗੁਰੂ ਠਹਿਰੇ ਹੋਏ ਹਨ। ਖੁਸਰੋ ਨੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉੱਥੇ ਡੇਰਾ ਕਰਕੇ ਰਾਤ ਬਤੀਤ ਕੀਤੀ ਅਤੇ ਸਵੇਰੇ ਉੱਠ ਕੇ ਬੜੇ ਸਤਿਕਾਰ ਨਾਲ ਗੁਰੂ ਜੀ ਦੇ ਦਰਸ਼ਨ ਕਰਕੇ ਆਪ ਜੀ ਨੂੰ ਆਪਣੀ ਸਾਰੀ ਗੱਲ ਜਹਾਂਗੀਰ ਨਾਲ ਨਾਰਾਜ਼ਗੀ ਦੀ ਦੱਸੀ। ਗੁਰੂ ਜੀ ਨੇ ਉਸ ਉੱਤੇ ਤਰਸ ਕਰਕੇ ਕੁਝ ਦਿਨ ਉਸ ਨੂੰ ਲੰਗਰ ਵਿੱਚੋਂ ਪ੍ਰਸ਼ਾਦਾ ਛਕਾਇਆ ਅਤੇ ਤੁਰਨ ਲੱਗੇ ਨੂੰ ਪੰਜ ਹਜ਼ਾਰ ਰੁਪਇਆ ਖਰਚ ਵਜੋਂ ਦਿੱਤਾ। ਖੁਸਰੋ ਗੁਰੂ ਜੀ ਦਾ ਬਹੁਤ ਧੰਨਵਾਦ ਕਰਦਾ ਹੋਇਆ ਅੱਗੇ ਕਾਬਲ ਵੱਲ ਕੂਚ ਕਰ ਗਿਆ। ਕੁਝ ਦਿਨ ਉਪਰੰਤ ਇਸ ਵਾਰਤਾ ਦਾ ਜਦ ਚੰਦੂ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਬਾਦਸ਼ਾਹ ਦੇ ਬਾਗੀ ਪੁੱਤਰ ਨੂੰ ਪੰਜ ਹਜ਼ਾਰ ਰੁਪਇਆ ਨਗਦ ਦੇ ਫੌਜ ਨੂੰ ਰਸਦ ਪਾਣੀ ਦਿੱਤਾ ਹੈ, ਤਾਂ ਉਸਨੇ ਜਹਾਂਗੀਰ ਨੂੰ ਸਾਰੀ ਗੱਲ ਸੁਣਾ ਕੇ ਗੁਰੂ ਜੀ ਦੇ ਵਿਰੁੱਧ ਬਹੁਤ ਕੁਝ ਕਿਹਾ ਕਿ ਉਸਨੇ ਤੁਹਾਡਾ ਕੁਝ ਡਰ ਨਹੀਂ ਮੰਨਿਆ ਤੇ ਤੁਹਾਡੇ ਬਾਗੀ ਪੁੱਤਰ ਨੂੰ ਆਪਣੇ ਪਾਸ ਰੱਖ ਕੇ ਉਸ ਦੀ ਸਹਾਇਤਾ ਕੀਤੀ ਹੈ। ਜੇ ਤੁਸੀਂ ਹੁਣ ਕੁਝ ਨਹੀਂ ਕਰੋਗੇ ਤਾਂ ਉਹ ਗੁਰੂ ਅਰਜਨ ਦੇਵ ਜੀ ਹੋਰ ਵੀ ਨਿਰਭੈ ਹੋ ਕੇ ਤੁਹਾਡੇ ਵਿਰੁੱਧ ਕੰਮ ਕਰੇਗਾ ਅਤੇ ਰਾਜ ਵਿੱਚ ਕਈ ਪ੍ਰਕਾਰ ਦੇ ਵਿਗਾੜ ਪੈਦਾ ਸੋ ਹੋ ਜਾਣਗੇ। ਇਹ ਸਾਰੀਆਂ ਗੱਲਾਂ ਸੁਣ ਕੇ ਜਹਾਂਗੀਰ ਨੇ ਕਿਹਾ, ਇਸ ਨੂੰ ਜੋ ਮੁਨਾਸਬ ਦੰਡ ਮਿਲਣਾ ਹੈ ਉਹ ਦਿਓ, ਉਹ ਸ਼ਾਹੀ ਪਰਵਾਨਾ ਲਿਖ ਕੇ ਭੇਜ ਦਿਓ, ਫਿਰ ਆਪੇ ਇੱਥੇ ਦੌੜਿਆ ਆਵੇਗਾ। ਇਹ ਆਗਿਆ ਲੈ ਕੇ ਚੰਦੂ ਨੇ ਬਾਦਸ਼ਾਹ ਵੱਲੋਂ ਗੁਰੂ ਜੀ ਨੂੰ ਲਿਖਿਆ ਕਿ ਤੁਸਾਂ ਸਾਡੇ ਬਾਗੀ ਸ਼ਹਿਜ਼ਾਦੇ ਨੂੰ ਆਪਣੇ ਪਾਸ ਰੱਖ ਕੇ ਉਸ ਦੀ ਧਨ ਅਤੇ ਅੰਨ ਆਦਿਕ ਨਾਲ ਮਦਦ ਕਰਕੇ ਸ਼ਾਹੀ ਫਰਮਾਨ ਦੇ ਉਲਟ ਕੰਮ ਕੀਤਾ ਹੈ, ਇਸ ਵਾਸਤੇ ਤੁਹਾਨੂੰ ਦੋ ਲੱਖ ਰੁਪਇਆ ਜੁਰਮਾਨਾ ਕੀਤਾ ਜਾਂਦਾ ਹੈ। ਜੁਰਮਾਨਾ ਛੇਤੀ ਭੇਜ ਦਿਓ, ਨਹੀਂ ਤਾਂ ਲਾਹੌਰ ਆਣ ਕੇ ਜਵਾਬ ਦਿਓ।
ਲਾਹੌਰ ਦੇ ਅਹੁਦੀਏ ਨੇ ਆਣ ਕੇ ਗੁਰੂ ਜੀ ਨੂੰ ਸ਼ਾਹ ਦਾ ਪਰਵਾਨਾ ਦਿੱਤਾ ਅਤੇ ਆਪ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਿਆ। ਜਦ ਗੁਰੂ ਜੀ ਨੇ ਪਰਵਾਨਾ ਪੜ੍ਹਾਇਆ ਤਾਂ ਉਸ ਵਿੱਚ ਦੋ ਲੱਖ ਰੁਪਇਆ ਜੁਰਮਾਨਾ ਦੇਣ ਵਾਸਤੇ ਲਿਖਿਆ ਹੋਇਆ ਸੀ। ਅੰਤਰਜਾਮੀ ਗੁਰੂ ਜੀ ਨੇ ਉਸੀ ਸਮੇਂ ਜਾਣ ਲਿਆ ਕਿ ਇਹ ਚੰਦੂ ਦੀ ਸ਼ਰਾਰਤ ਹੈ ਅਤੇ ਹੁਣ ਸਾਡੇ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਉਪਰੰਤ ਅਹਿਦੀਏ ਨੂੰ ਦੂਸਰੇ ਦਿਨ ਗੁਰੂ ਜੀ ਨੇ ਕਿਹਾ, ਅਸੀਂ ਆਪ ਹੀ ਸ਼ਾਹ ਪਾਸ ਲਾਹੌਰ ਆਣ ਕੇ ਜੋ ਦੇਣਾ ਹੈ ਉਹ ਦੇ ਦੇਵਾਂਗੇ। ਤੂੰ ਇਹ ਗੱਲ ਜਾ ਕੇ ਸਾਡੇ ਵੱਲੋਂ ਬਾਦਸ਼ਾਹ ਨੂੰ ਕਹਿ ਦੇਵੀਂ। ਇਹ ਸੁਨੇਹਾ ਲੈ ਕੇ ਅਹਿਦੀਆ ਲਾਹੌਰ ਚਲਾ ਗਿਆ ਅਤੇ ਚੰਦੂ ਨੂੰ ਦੱਸਿਆ ਕਿ ਗੁਰੂ ਜੀ ਨੇ ਕਿਹਾ ਹੈ ਕਿ ਅਸੀਂ ਆਪ ਹੀ ਲਾਹੌਰ ਆਣ ਕੇ ਬਾਦਸ਼ਾਹ ਨੂੰ ਮਿਲਾਂਗੇ। ਅਹਿਦੀਏ ਪਾਸੋਂ ਇਹ ਗੱਲ ਸੁਣ ਕੇ ਚੰਦੂ ਨੇ ਬਾਦਸ਼ਾਹ ਨੂੰ ਜਾ ਸਿੱਖਿਆ ਕਿ ਅਹਿਦੀਆ ਖਾਲੀ ਮੁੜਿਆ ਹੈ। ਗੁਰੂ ਅਰਜਨ ਜੀ ਨੇ ਨਾ ਜੁਰਮਾਨਾ ਹੀ ਦਿੱਤਾ ਹੈ ਅਤੇ ਨਾ ਆਪ ਹੀ ਆਇਆ ਹੈ। ਇਹ ਹੁਕਮ ਅਦੂਲ ਹੈ, ਤੁਹਾਡੀ ਕੱਖ ਪਰਵਾਹ ਨਹੀਂ ਕਰਦਾ। ਬਾਦਸ਼ਾਹ ਨੇ ਚੰਦੂ ਨੂੰ ਕਿਹਾ, ਕੁਝ ਦਿਨ ਉਡੀਕ ਲਵੋ, ਜੇ ਗੁਰੂ ਜੀ ਨਾ ਆਏ ਤਾਂ ਫਿਰ ਕੋਈ ਹੋਰ ਆਦਮੀ ਭੇਜ ਕੇ ਜਿਸ ਤਰ੍ਹਾਂ ਤੂੰ ਕਹੇਂਗਾ ਤਿਵੇਂ ਹੀ ਕੀਤਾ ਜਾਵੇਗਾ। ਅਹਿਦੀਏ ਨੂੰ ਤੋਰਨ ਪਿੱਛੋਂ ਗੁਰੂ ਜੀ ਨੇ ਕੋਠੇ ਸਾਹਿਬ ਵਿੱਚ, ਜਿੱਥੇ ਰਾਤ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਸ਼ਰਾਮ ਕਰਦੇ ਹਨ, ਬੈਠ ਕਰਕੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਆਪਣੇ ਪਾਸ ਬੁਲਾਇਆ। ਪ੍ਰੇਮ ਨਾਲ ਆਪਣੇ ਪਾਸ ਬਿਠਾਲ ਕਰਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਆਖਿਆ, ਬੁੱਢਾ ਜੀ, ਸਾਡਾ ਅੰਤ ਸਮਾਂ ਨੇੜੇ ਆ ਗਿਆ ਹੈ। ਅਸੀਂ ਹਰਗੋਬਿੰਦ ਜੀ ਨੂੰ ਗੁਰਗੱਦੀ ਦੇ ਯੋਗ ਸਮਝਦੇ ਹਾਂ, ਤੁਹਾਡਾ ਕੀ ਵਿਚਾਰ ਹੈ? ਬੁੱਢਾ ਜੀ ਨੇ ਕਿਹਾ, ਮਹਾਰਾਜ, ਇਹਨਾਂ ਦੇ ਵਿੱਚ ਵੀ ਤੁਹਾਡੀ ਹੀ ਜੋਤ ਹੈ। ਇਹ ਬੜੇ ਸ਼ਸਤਰਧਾਰੀ ਯੋਧਾ ਹੋਣਗੇ। ਗੁਰਗੱਦੀ ਉੱਤੇ ਬੈਠਣ ਦੇ ਸਮੇਂ ਇਹੀ ਯੋਗ ਹਨ। ਫਿਰ ਭਾਈ ਗੁਰਦਾਸ ਜੀ ਨੇ ਕਿਹਾ, ਮਹਾਰਾਜ, ਬਾਬਾ ਬੁੱਢਾ ਜੀ ਨੇ ਠੀਕ ਹੀ ਕਿਹਾ ਹੈ, ਇਹਨਾਂ ਦੇ ਵਾਕ ਜ਼ਰੂਰ ਸਫਲ ਹੋਣਗੇ। ਇਸ ਸਮੇਂ ਸ੍ਰੀ ਹਰਗੋਬਿੰਦ ਜੀ ਤੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ ਹੈ। ਗੁਰਗੱਦੀ ਉੱਤੇ ਬੈਠਣ ਦੇ ਇਹੀ ਯੋਗ ਹਨ। ਇਹਨਾਂ ਦੋਹਾਂ ਦੀ ਇੱਕੋ ਵਿਚਾਰ ਸੁਣ ਕੇ ਗੁਰੂ ਜੀ ਨੇ ਸ਼੍ਰੀਫਲ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਜੀ ਦੀਆਂ ਤਿੰਨ ਪਰਕਰਮਾ ਕਰਕੇ ਪੰਜ ਪੈਸੇ ਤੇ ਨਾਰੀਅਲ ਉਹਨਾਂ ਦੇ ਅੱਗੇ ਰੱਖ ਕੇ ਉਹਨਾਂ ਵਿੱਚ ਆਪਣੀ ਜੋਤ ਦਾ ਪ੍ਰਕਾਸ਼ ਕਰਕੇ ਸੱਤ ਜੇਠ ਸੰਮਤ ਸੋਲਾਂ ਸੌ ਤਰੇਹਠ ਨੂੰ ਆਪਣੇ ਥਾਂ ਗੁਰੂ ਥਾਪ ਦਿੱਤਾ।
ਫਿਰ ਮਰਿਆਦਾ ਅਨੁਸਾਰ ਗੁਰੂ ਜੀ ਨੇ ਭਾਈ ਬੁੱਢਾ ਜੀ ਪਾਸੋਂ ਗੁਰਿਆਈ ਦਾ ਤਿਲਕ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਮੱਥੇ ਤੇ ਲਵਾ ਕੇ ਆਪਣੇ ਗੁਰਗੱਦੀ ਦੇ ਆਸਣ ਉੱਤੇ ਬਿਠਾ ਦਿੱਤਾ ਅਤੇ ਸੰਗਤ ਨੂੰ ਬਚਨ ਕੀਤਾ ਕਿ ਇਹਨਾਂ ਨੂੰ ਸਾਡਾ ਹੀ ਰੂਪ ਜਾਣਨਾ। ਗੁਰੂ ਜੀ ਦਾ ਅੰਤ ਸਮਾਂ ਨੇੜੇ ਆਇਆ ਸੁਣ ਕੇ ਸਾਰੀਆਂ ਸੰਗਤਾਂ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਅਤੇ ਸਭ ਨੇ ਦੁੱਖ ਪ੍ਰਗਟ ਕੀਤਾ। ਗੁਰਗੱਦੀ ਉੱਤੇ ਬਿਠਾ ਕੇ ਗੁਰੂ ਜੀ ਨੇ ਸ੍ਰੀ ਹਰਗੋਬਿੰਦ ਜੀ ਨੂੰ ਕਿਹਾ, ਬੇਟਾ, ਸਦਾ ਧੀਰਜ ਧਾਰਨ ਕਰਨੀ, ਕਰਾਮਾਤ ਕਿਤੇ ਵੀ ਪ੍ਰਗਟ ਨਾ ਕਰਨੀ। ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਤਮ ਸਰੂਪ ਦਾ ਧਿਆਨ ਧਰਨਾ ਅਤੇ ਉਪਰੰਤ ਨਿਰਵਾਣ ਕੀਰਤਨ ਸੁਣਨਾ, ਜਗਤ ਨੂੰ ਮਿਥਿਆ ਅਤੇ ਆਤਮਾ ਨੂੰ ਸੱਚਾ ਜਾਣਨਾ, ਸਤਸੰਗ ਨਿਤ ਕਰਨੀ, ਬਾਹਰ ਭਗਤਾਂ ਦੀ ਕਿਰਿਆ ਕਰਨੀ ਅਤੇ ਅੰਦਰ ਵਾਹਿਗੁਰੂ ਨੂੰ ਸਵਾਸ ਸਵਾਸ ਹਿਰਦੇ ਵਿੱਚ ਰੱਖਣਾ। ਇਸ ਉਪਰੰਤ ਰਾਤ ਦੇ ਵਿਸ਼ਰਾਮ ਕਰਕੇ ਸਵੇਰੇ ਉੱਠ ਕੇ ਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਪਾਸ ਬਿਠਾਲ ਕੇ ਕਿਹਾ, ਹੇ ਵੱਡੇ ਭਾਗਾਂ ਵਾਲੀ, ਅਸੀਂ ਜਹਾਂਗੀਰ ਦੇ ਸੱਦੇ ਪਰ ਲਾਹੌਰ ਜਾ ਰਹੇ ਹਾਂ। ਤੁਸੀਂ ਚਿੰਤਾ ਨਹੀਂ ਕਰਨੀ। ਸ੍ਰੀ ਗੁਰੂ ਹਰਗੋਬਿੰਦ ਜੀ ਹਰ ਪ੍ਰਕਾਰ ਸਿਆਣੇ ਹਨ, ਬੜੇ ਧੀਰਜਵਾਨ ਹਨ। ਇਹ ਸਰੀਰ ਕਿਸੇ ਦਾ ਵੀ ਨਿੱਤ ਨਹੀਂ ਰਹਿੰਦਾ, ਇਸ ਕਰਕੇ ਇਸ ਨਾਲ ਪ੍ਰੇਮ ਨਹੀਂ ਲਾਉਣਾ ਚਾਹੀਦਾ। ਸਰੀਰ ਦਾ ਇਹੀ ਧਰਮ ਹੈ ਕਿ ਉਪਜਣਾ ਤੇ ਵਿਣਸਣਾ। ਤੁਸੀਂ ਇਸ ਗੱਲ ਨੂੰ ਵਿਚਾਰ ਕੇ ਧੀਰਜ ਧਾਰਨ ਕਰਨੀ, ਸੋਗ ਨਹੀਂ ਕਰਨਾ, ਪੁੱਤਰ ਪੋਤਰਿਆਂ ਦਾ ਸੁੱਖ ਵੇਖਣਾ ਤੇ ਆਨੰਦ ਰਹਿਣਾ। ਮਾਤਾ ਗੰਗਾ ਜੀ ਨੇ ਇਹ ਬਚਨ ਸੁਣ ਕੇ ਬਹੁਤ ਚਿੰਤਾ ਪ੍ਰਗਟ ਕਰਕੇ ਕਿਹਾ, ਸਵਾਮੀ ਜੀ, ਆਪ ਇਹ ਕੀ ਕੌਤਕ ਰਚਨ ਲੱਗੇ ਹੋ? ਹਰਗੋਬਿੰਦ ਅਜੇ ਬੱਚਾ ਹੈ, ਇਹ ਆਪਣੇ ਵਿਰੋਧੀਆਂ ਦਾ ਟਾਕਰਾ ਕਿਸ ਤਰ੍ਹਾਂ ਕਰ ਸਕੇਗਾ? ਆਪ ਜੀ ਤੋਂ ਬਿਨਾਂ ਇਸ ਦਾ ਹੋਰ ਕੌਣ ਆਸਰਾ ਹੈ? ਮਾਤਾ ਗੰਗਾ ਜੀ ਦੀ ਇਹ ਚਿੰਤਾਜਨਕ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਐਸੀ ਕੋਈ ਚਿੰਤਾ ਮਨ ਵਿੱਚ ਨਾ ਕਰੋ। ਗੁਰੂ ਨਾਨਕ ਜੀ ਜੋ ਵਿਘਨਾਂ ਨੂੰ ਨਾਸ ਕਰਨ ਵਾਲੇ ਹਨ, ਉਹ ਸਦਾ ਤੁਹਾਡੇ ਸਹਾਈ ਹੋਣਗੇ। ਉਹਨਾਂ ਦੀ ਕਿਰਪਾ ਨਾਲ ਹੀ ਹਰਗੋਬਿੰਦ ਜੀ ਦਾ ਤੇਜ ਪ੍ਰਤਾਪ ਰਾਤ ਦਿਨ ਦੂਣ ਸਵਾਇਆ ਵਧੇਗਾ। ਤੁਸਾਂ ਚਿੰਤਾ ਨਹੀਂ ਕਰਨੀ। ਉਪਰੰਤ ਗੁਰੂ ਜੀ ਨੇ ਭਾਈ ਬਿਧੀ ਚੰਦ, ਜੇਠਾ, ਪੁਰਾਣਾ, ਲੰਗਾਹਾ ਤੇ ਪੈੜਾ ਪੰਜ ਸਿੱਖ ਆਪਣੇ ਨਾਲ ਲੈ ਕੇ ਲਾਹੌਰ ਨੂੰ ਤੁਰਨ ਵਾਸਤੇ ਤਿਆਰੀ ਕਰ ਦਿੱਤੀ ਅਤੇ ਹੋਰ ਸਰਬ ਸਿੱਖਾਂ ਨੂੰ ਆਗਿਆ ਕੀਤੀ ਕਿ ਤੁਸੀਂ ਸ੍ਰੀ ਹਰਗੋਬਿੰਦ ਜੀ ਪਾਸ ਰਹੋ ਅਤੇ ਸਦਾਸਰ ਦੀ ਸੇਵਾ ਵਿੱਚ ਲੱਗੇ ਰਹਿਣਾ। ਉਪਰੰਤ ਗੁਰੂ ਜੀ ਨੇ ਆਪਣੇ ਮਹਿਲਾਂ ਤੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਮੱਥਾ ਟੇਕਿਆ ਅਤੇ ਅਰਦਾਸਾਂ ਕਰਕੇ ਲਾਹੌਰ ਨੂੰ ਤੁਰ ਪਏ।
ਕੁਛ ਦੂਰ ਸ਼ਹਿਰ ਤੋਂ ਬਾਹਰ ਜਾ ਕੇ ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਰੂਪੀ ਬਚਨ ਕਰਕੇ ਆਖਿਆ ਕਿ ਸਤਿਨਾਮ ਦਾ ਸਿਮਰਨ ਕਰੋ। ਭਾਈ ਬੁੱਢਾ ਜੀ ਅਤੇ ਗੁਰਦਾਸ ਜੀ ਸਹਿਤ ਤੁਸੀਂ ਸਾਰਿਆਂ ਨੇ ਸ੍ਰੀ ਹਰਗੋਬਿੰਦ ਜੀ ਪਾਸ ਰਹਿਣਾ, ਇਹਨਾਂ ਨੂੰ ਸਦਾ ਪ੍ਰਸੰਨ ਰੱਖਣਾ ਅਤੇ ਆਗਿਆ ਵਿੱਚ ਰਹਿਣਾ। ਇਸ ਉਪਰੰਤ ਸਤਿਗੁਰ ਜੀ ਨੇ ਕਿਹਾ, ਸ੍ਰੀ ਹਰਗੋਬਿੰਦ ਜੀ ਬੇਟਾ, ਤੁਸਾਂ ਸਦਾ ਭਾਈ ਬੁੱਢਾ ਜੀ ਦਾ ਸਤਿਕਾਰ ਕਰਨਾ ਅਤੇ ਇਹਨਾਂ ਦੀ ਆਗਿਆ ਦਾ ਪਾਲਣ ਕਰਨਾ, ਇਹਨਾਂ ਦੇ ਬਚਨ ਕਦੀ ਨਾ ਮੋੜਨਾ। ਸ੍ਰੀ ਗੁਰੂ ਜੀ ਦੇ ਇਹ ਬਚਨ ਸੁਣ ਕੇ ਸਭ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਭਾਈ ਬੁੱਢਾ ਜੀ ਸਹਿਤ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਨਾਲ ਲੈ ਕੇ ਪਿੱਛੇ ਹਟ ਆਏ। ਲਾਹੌਰ ਨੂੰ ਤੁਰਨ ਲੱਗਿਆਂ ਗੁਰੂ ਜੀ ਨੇ ਇੱਕ ਸਿੱਖ ਨੂੰ ਗੋਇੰਦਵਾਲ ਭੇਜ ਕੇ ਸ੍ਰੀ ਬਾਬਾ ਮੋਹਰੀ ਜੀ ਦੇ ਵੱਡੇ ਪੁੱਤਰ ਬਾਬਾ ਅਰਥਮੱਲ ਜੀ ਨੂੰ ਸੁਨੇਹਾ ਭੇਜਿਆ ਕਿ ਆਪ ਸਾਡੇ ਪਿੱਛੇ ਛੇਤੀ ਲਾਹੌਰ ਪਹੁੰਚ ਜਾਓ। ਬਾਬਾ ਅਰਥਮੱਲ ਜੀ ਨੇ ਜਦ ਇਸ ਦਾ ਕਾਰਨ ਪੁੱਛਿਆ ਤਾਂ ਸਿੱਖ ਨੇ ਦੱਸਿਆ ਕਿ ਜਹਾਂਗੀਰ ਬਾਦਸ਼ਾਹ ਨੇ ਗੁਰੂ ਜੀ ਨੂੰ ਪਰਵਾਨਾ ਭੇਜ ਕੇ ਲਾਹੌਰ ਸੱਦਿਆ ਹੈ, ਇਸ ਵਾਸਤੇ ਗੁਰੂ ਜੀ ਨੇ ਤੁਹਾਨੂੰ ਉੱਥੇ ਮਿਲਣ ਵਾਸਤੇ ਯਾਦ ਕੀਤਾ ਹੈ। ਇਹ ਗੱਲ ਸੁਣ ਕੇ ਗੋਇੰਦਵਾਲ ਸਾਰਿਆਂ ਸੰਬੰਧੀਆਂ ਨੂੰ ਬੜੀ ਚਿੰਤਾ ਹੋਈ ਅਤੇ ਰਾਤ ਔਖੇ ਸੌਖੇ ਬਤੀਤ ਕਰਕੇ ਦੂਸਰੇ ਦਿਨ ਸਵੇਰੇ ਹੀ ਬਾਬਾ ਅਰਥਮੱਲ ਜੀ ਲਾਹੌਰ ਨੂੰ ਤੁਰ ਪਏ। ਇੱਧਰ ਸ੍ਰੀ ਗੁਰੂ ਅਰਜਨ ਦੇਵ ਜੀ ਇੱਕ ਰਾਤ ਰਸਤੇ ਵਿੱਚ ਵਿਸ਼ਰਾਮ ਕਰਕੇ ਦੂਸਰੇ ਦਿਨ ਸੰਧਿਆ ਸਮੇਂ ਲਾਹੌਰ ਪਹੁੰਚ ਕੇ ਇੱਕ ਸੰਧੂ ਸਿੱਖ ਦੇ ਘਰ ਚਲੇ ਗਏ। ਭਾਈ ਸੰਧੂ ਨੇ ਬੜੇ ਪ੍ਰੇਮ ਨਾਲ ਸਤਿਗੁਰ ਸਾਹਿਬ ਜੀ ਦੀ ਅਤੇ ਪੰਜਾਂ ਸਿੱਖਾਂ ਦੀ ਸੇਵਾ ਕੀਤੀ। ਜਿਉਂ-ਜਿਉਂ ਸ਼ਹਿਰ ਦੇ ਸਿੱਖਾਂ ਨੇ ਆਪ ਜੀ ਦਾ ਭਾਈ ਸੰਧੂ ਦੇ ਘਰ ਆਉਣਾ ਸੁਣਿਆ, ਤਿਉਂ-ਤਿਉਂ ਸਭ ਸਿੱਖ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਭੇਟਾ ਅਰਪਣ ਕਰਕੇ ਮੱਥਾ ਟੇਕ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਲੱਗੇ। ਇਸ ਤਰ੍ਹਾਂ ਜਦ ਦੂਸਰਾ ਦਿਨ ਵੀ ਬੀਤ ਗਿਆ ਤਾਂ ਬਾਬਾ ਅਰਥਮੱਲ ਜੀ ਆ ਗਏ। ਅਰਥਮੱਲ ਜੀ ਨੇ ਗੁਰੂ ਜੀ ਨੂੰ ਸਾਰੀ ਗੱਲ ਦੱਸ ਕੇ ਕਿਹਾ ਕਿ ਹੁਣ ਸਾਡਾ ਸਰੀਰ ਦਾ ਅੰਤ ਹੋਣ ਵਾਲਾ ਹੈ, ਆਪ ਜੀ ਨੇ ਸਾਡੇ ਪਿੱਛੇ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਧਿਆਨ ਰੱਖਣਾ, ਵਿਰੋਧੀ ਇਸ ਨੂੰ ਕੋਈ ਦੁੱਖ ਨਾ ਦੇਣ। ਸ੍ਰੀ ਅਰਥਮੱਲ ਜੀ ਨੇ ਸਾਰੀ ਗੱਲ ਸੁਣ ਕੇ ਬੜਾ ਦੁੱਖ ਪ੍ਰਗਟ ਕੀਤਾ।